ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਤੇ ਇਸ ਸਮੇਂ ਦੀ ਵੱਡੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਰਾਤ ਮਾਨਸਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਮਾਨਸਾ ਦੇ ਰੇਲਵੇ ਫਾਟਕਾਂ ਦੀ ਪਾਰਕਿੰਗ ਦੇ ਵਿੱਚ ਬੀਤੀ ਰਾਤ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਇਸ ਅੱਗ ਲੱਗਣ ਦੇ ਕਾਰਨ ਬੜੀ ਹੀ ਗਰੀਬ ਮਾਰੀ ਹੋਈ ਹੈ। ਗਰੀਬ ਲੋਕਾਂ ਦਾ ਸਮਾਨ ਜਿਹੜਾ ਕਿ ਸੜ ਕੇ ਸਵਾਹ ਹੋ ਗਿਆ। ਇਹ ਉਹ ਗਰੀਬ ਲੋਕ ਨੇ, ਮਜ਼ਦੂਰ ਲੋਕਾਂ ਦਾ ਨੁਕਸਾਨ ਹੋਇਆ ਹੈ, ਜੋ ਸਾਡੇ ਘਰਾਂ ਦੇ ਵਿੱਚੋਂ ਭਾਂਡਿਆਂ ਦੇ ਬਦਲੇ ਉਹ ਕੱਪੜੇ ਲੈ ਕੇ ਜਾਂਦੇ ਸਨ, ਤਾਂ ਉਹਨਾਂ ਲੋਕਾਂ ਦੇ ਵੱਲੋਂ ਉਹ ਇਕੱਠੇ ਕੀਤੇ ਹੋਏ ਕੱਪੜੇ ਰੇਲਵੇ ਫਾਟਕ ਦੇ ਪਾਰਕਿੰਗ ਦੇ ਵਿੱਚ ਰੱਖੇ ਹੋਏ ਸੀ, ਜਿੱਥੇ ਕਿ ਅਚਾਨਕ ਉਹਨਾਂ ਕੱਪੜਿਆਂ ਨੂੰ ਅੱਗ ਲੱਗ ਗਈ ਤੇ ਅੱਗ ਇੰਨੀ ਕੁ ਭਿਆਨਕ ਲੱਗੀ ਸੀ, ਇਸ ਅੱਗ ਨੇ ਇੰਨਾ ਕੁ ਭਿਆਨਕ ਰੂਪ ਧਾਰਨ ਕਰ ਲਿਆ ਕਿ ਦੇਖਦੇ ਹੀ ਦੇਖਦੇ ਸਾਰੇ ਕੱਪੜੇ ਉਹਨਾਂ ਦੇ ਸੜ ਕੇ ਸਵਾਹ ਹੋ ਗਏ। ਤੇ ਸੂਚਨਾ ਮਿਲਣ ਤੋਂ ਬਾਅਦ ਜਿਹੜਾ ਕਿ ਫਾਇਰ ਬ੍ਰਿਗੇਡ ਪਹੁੰਚੀ ਅਤੇ ਫਾਇਰ ਬ੍ਰਿਗੇਡ ਨਾਲ ਜਿਹੜਾ ਕਿ ਇਸ ਅੱਗ ਤੇ ਕਾਬੂ ਪਾਇਆ ਗਿਆ। ਇਹਨਾਂ ਪੀੜਤ ਲੋਕਾਂ ਦਾ ਕੀ ਕਹਿਣਾ ਹੈ, ਇੱਕ ਵਾਰ ਤੁਸੀਂ ਵੀ ਸੁਣਿਓ।
ਰਾਤ ਇੱਥੇ ਅੱਗ ਲੱਗੀ ਹੈ, ਕੀ ਕਹਿਣਾ ਚਾਹੋਗੇ?
रात को एक बजे आग लगी और हमें पता नहीं चला। फिर बाद में हमें पता चला कि आग लगी है और हमारा पचास हज़ार का माल था, सारा दिहाड़ी मजदूरी करके हमने इकट्ठा करा था। और हम लोग गरीब बंदे इधर दिहाड़ी लगाते हैं, लेडीज की मार्केट लगती है, सारे आग लग गए। हमें ये सरकार से दरख्वास्त है कि हमारी मदद करे, गरीब बंदों की मदद करे। हमारे पास कुछ नहीं है। हम दस जनों का माल था, हमारी दिहाड़ी मजदूरी सारी जल गई, हमारे पास और कुछ नहीं है, वही था।
ਰਾਤ ਇੱਥੇ ਅੱਗ ਲੱਗੀ ਹੈ, ਕੀ ਕਹਿਣਾ ਚਾਹੋਗੇ?
ਜੀ ਇੱਥੇ ਅੱਗ ਲੱਗੀ ਆ ਜੀ। ਅਸੀਂ ਤੇ ਗਰੀਬ ਬੰਦੇ ਆ ਜੀ ਤੇ ਇਹਦੇ ਸਹਾਰੇ ਹੀ ਅਸੀਂ ਰੋਟੀ ਖਾ ਰਹੇ ਆ ਜੀ। ਕੁਛ ਕਿਸੇ ਦਾ ਪੰਜ ਹਜ਼ਾਰ ਦਾ, ਕਿਸੇ ਦਾ ਦਸ ਹਜ਼ਾਰ ਦਾ। ਆਪਣਾ ਸਰਕਾਰ ਜਿਹੜੀ ਹੈਗੀ ਆ ਜਾਂ ਕੋਈ ਮੁਲਾਜ਼ਮ ਆ, ਉਹਨਾਂ ਦੇ ਪਹਿਨੇ ਹੋਏ ਕੱਪੜੇ ਅਸੀਂ ਕੋਈ ਪੁਰਾਣੇ ਭਾਂਡੇ ਦੇ ਕੇ ਭਾਂਡੇ ਦੇ ਕੇ ਪੁਰਾਣੇ ਕੱਪੜੇ ਲੈ ਕੇ ਜੀ ਤੇ ਅਸੀਂ ਸਾਡਾ ਗੁਜ਼ਾਰਾ ਕਰ ਰਹੇ ਸੀ ਜੀ। ਸਾਡਾ ਜਿੰਨਾ ਵੀ ਸਮਾਨ ਹੈਗਾ ਜੀ, ਸਾਰਾ ਮੱਚ ਚੁੱਕਿਆ ਜੀ। ਅਸੀਂ ਰੋਟੀ ਪਾਣੀ ਇਹਦੇ ਸਹਾਰੇ ਹੀ ਖਾਂਦੇ ਸੀ ਜੀ। ਸਾਡਾ ਰੋਟੀ ਪਾਣੀ ਇਹੀ ਆ ਜੀ, ਉਹ ਵੀ ਸਾਡਾ ਮੱਚ ਚੁੱਕਿਆ ਜੀ। ਅਸੀਂ ਸਰ ਸਰਦਾਰ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ ਜੀ, ਸਾਨੂੰ ਮਾੜਾ ਮੋਟਾ ਕੁਛ ਦਿੱਤਾ ਜਾਵੇ ਜਾਂ ਸਾਨੂੰ ਕਿਸੇ ਹਿਸਾਬ ਨਾਲ ਸਾਡਾ ਕੋਈ ਅਟੈਂਡ ਕੀਤਾ ਜਾਵੇ ਜੀ। ਸਾਨੂੰ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ ਇਸ ਤੇ ਸਾਨੂੰ ਸਾਡੀ ਰੋਟੀ ਵੀ ਬੰਦ ਹੋ ਗਈ ਜੀ, ਇਹੀ ਸਾਡੀ ਰੋਟੀ ਸੀ।
ਤੇ ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।